ਆਮ ਆਦਮੀ ਪਾਰਟੀ ਦੀ ਚੰਡੀਗੜ੍ਹ ਅੰਦਰ ਹੋ ਰਹੀ ਪ੍ਰੈਸ ਕਾਨਫਰੰਸ ਦੌਰਾਨ ਮੂੰਹ ਤੇ ਕੱਪੜਾ ਬੰਨੀ ਇਸ ਔਰਤ ਦੀ ਐਂਟਰੀ ਹੋਈ। ਹਰ ਕੋਈ ਹੈਰਾਨ ਸੀ ਕਿ ਆਖਿਰ ਇਹ ਕੌਣ ਹੈ ਤੇ ਇਸ ਤਰ੍ਹਾਂ ਪ੍ਰੈਸ ਕਾਨਫਰੰਸ 'ਚ ਖੁਦ ਦਾ ਕਿਹੜਾ ਪੱਖ ਪੇਸ਼ ਕਰਨਾ ਚਾਹੁੰਦੀ ਹੈ। ਤੁਹਾਨੂੰ ਯਾਦ ਹੋਏਗਾ, ਕੁਝ ਹਫ਼ਤੇ ਪਹਿਲਾਂ ਕੈਨੇਡੀਅਨ ਪੱਤਰਕਾਰ Baltej Pannu ਖਿਲਾਫ ਇੱਕ ਔਰਤ ਨੇ ਵਿਆਹ ਦਾ ਝਾਂਸਾ ਦੇ ਕੇ ਬਲਾਤਕਾਰ ਦੇ ਇਲਜ਼ਾਮ ਲਗਾਏ ਸੀ ਅਤੇ ਪੰਨੂ ਦੀ ਗ੍ਰਿਫਤਾਰੀ ਹੋਈ ਸੀ। ਪੰਨੂ ਮੁਤਾਬਿਕ ਸਰਕਾਰ ਖਿਲਾਫ ਫੇਸਬੁੱਕ ਤੇ ਲਿਖਣ ਕਾਰਨ ਉਹਨਾਂ ਖਿਲਾਫ ਸਾਜ਼ਿਸ਼ ਰਚੀ ਗਈ ਹੈ। ਪਰ ਸ਼ਿਕਾਇਤ ਦਰਜ ਕਰਵਾਉਣ ਵਾਲੀ ਇਸ ਔਰਤ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਤੇ ਖੁਦ media ਸਾਹਮਣੇ ਆ ਕੇ ਪੇਸ਼ ਕੀਤਾ ਆਪਣਾ ਪੱਖ।
ਮੈਨੂੰ ਮੇਰੇ ਕਿਸੇ ਪੱਤਰਕਾਰ ਭਰਾ ਨੇ ਦੱਸਿਆ ਕਿ Baltej Pannu ਨੂੰ ਲੈ ਕੇ ਇੱਥੇ ਇਕੱਠ ਹੋ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਇਹ ਇੱਕ ਗੱਲ ਕਲੀਅਰ ਕਰਦਾ ਵੀ ਮੈਂ media ਅੱਗੇ ਹਲੇ ਤੱਕ ਨਹੀਂ ਆਈ ਸੀ ਤੇ media ਨੇ ਹਮੇਸ਼ਾ Baltej Pannu ਦਾ ਪੱਖ ਜੋ ਹੈ ਅੱਗੇ ਰੱਖਿਆ, ਮੇਰਾ ਪੱਖ ਕੋਈ ਵੀ ਨਹੀਂ ਅੱਗੇ ਲੈ ਕੇ ਆਇਆ। ਮੇਰੀ ਲੜਾਈ ਪ੍ਰੂਫਾਂ ਦੀ ਹੈ, ਸਬੂਤਾਂ ਦੀ ਹੈ, ਕੋਰਟ ਵਿੱਚ ਹੈ। ਮੈਨੂੰ ਜੀ ਯਾਦ ਨਹੀਂ ਆਈ, ਮੇਰੇ ਕੋਲ ਸਾਰੇ ਪ੍ਰੂਫ ਸੀ। ਜਦੋਂ ਤੁਹਾਨੂੰ ਕੋਈ ਥ੍ਰੈਟ ਕਰਦਾ ਹੈ, ਸਰ ਇੱਕ ਸੈਕਿੰਡ, ਜਦੋਂ ਤੁਹਾਨੂੰ ਕੋਈ ਧਮਕਾਉਂਦਾ ਹੈ, ਥ੍ਰੈਟ ਕਰਦਾ ਹੈ, ਕੀ ਤੁਸੀਂ ਅੱਗੇ ਆਓਗੇ? ਮੈਂ ਇੱਕ ਬੱਚਿਆਂ ਤੇ ਇੱਕ ਫੰਕਸ਼ਨ ਕਰਵਾਉਣਾ ਸੀ, ਸਪੈਸ਼ਲ ਬੱਚਿਆਂ ਤੇ, ਮੈਂਟਲੀ ਰਿਟਾਰਡਡ ਬੱਚਿਆਂ ਦਾ ਮੈਂ ਫੈਸ਼ਨ ਸ਼ੋਅ ਕਰਾਉਣਾ ਸੀ। ਉਹ ਸਭ ਚੀਜ਼ਾਂ ਦੇ ਮੇਰੇ ਕੋਲ ਪ੍ਰੂਫ ਨੇ। ਤੇ ਉਹਦੇ ਦੌਰਾਨ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ। ਮੈਂ ਸਕੂਲ ਦੇ ਵਿੱਚ ਗਈ, ਨਵਜੀਵਨੀ ਸਕੂਲ 'ਚ ਮੈਂ ਵਿਜ਼ਿਟ ਕੀਤਾ ਸਰ ਦੇ ਕਹਿਣ ਤੇ। ਉੱਥੇ ਸਟੂਡੈਂਟਸ ਨੂੰ ਮੈਂ ਤਿਆਰੀ ਵੀ ਕਰਵਾਈ, ਡਾਂਸ ਦੀ ਤਿਆਰੀ ਕਰਵਾਈ ਉਹਨਾਂ ਨੂੰ, ਫੈਸ਼ਨ ਸ਼ੋਅ ਦੀ ਤਿਆਰੀ ਕਰਵਾਈ। ਉੱਥੇ ਕਾਫੀ ਟਾਈਮ ਸਪੈਂਡ ਕੀਤਾ। ਜਿਸ ਦਿਨ ਫੰਕਸ਼ਨ ਸੀ 4 ਜਨਵਰੀ 2010 ਨੂੰ, Baltej Pannu ਜੀ ਨੇ ਮੈਨੂੰ ਪ੍ਰਪੋਜ਼ ਕਰਤਾ ਕਿ ਮੈਨੂੰ ਕਿਤੋਂ ਪਤਾ ਚੱਲਿਆ ਵੀ ਤੁਸੀਂ ਡਿਵੋਰਸੀ ਹੋ, I want to marry with you because ਤੁਸੀਂ ਵੀ ਸਪੈਸ਼ਲ ਬੱਚਿਆਂ ਦੇ ਨਾਲ ਜੁੜੇ ਹੋਏ ਹੋ। ਸੋ ਮੈਨੂੰ ਅੱਛਾ ਲੱਗਿਆ ਤੇ ਮੇਰੇ ਲਈ ਬਹੁਤ ਵੱਡੀ ਗੱਲ ਸੀ ਕਿ ਉਸਨੇ ਜੋ ਮੈਨੂੰ ਆਪਣੀ ਇੱਕ ਇਮੇਜ ਦੱਸੀ ਸੀ ਕਿ ਮੈਂ ਪੱਤਰਕਾਰ ਹਾਂ, ਕੈਨੇਡਾ ਦੇ ਵਿੱਚ ਵੈਲ ਸੈਟਲ ਹਾਂ, ਉੱਥੇ ਮੇਰੇ ਦੋ ਹਾਊਸ ਵੀ ਨੇ ਤੇ ਮੇਰਾ ਇੱਕ ਬੇਟਾ ਹੈ ਤੇ ਮੈਂ ਵੀ ਡਿਵੋਰਸੀ ਹਾਂ। ਤੇ ਉਹਨਾਂ ਨੇ ਮੈਨੂੰ ਸਪੈਸ਼ਲ ਇਹ ਗੱਲ ਪੁੱਛੀ ਵੀ ਕਿ ਤੁਹਾਡੇ ਕੋਲ ਸਪੈਸ਼ਲ ਵੀ ਮੇਰੇ ਕੋਲ ਡਿਵੋਰਸ ਡਿਗਰੀ ਹੈ। ਮੈਨੂੰ ਇਸ ਗੱਲ ਤੇ ਬਿਲਕੁਲ ਫੇਥ ਹੋਇਆ, ਜੇ ਮੇਰੇ ਤੋਂ ਪੁੱਛ ਰਿਹਾ ਡਿਵੋਰਸ ਡਿਗਰੀ ਬਾਰੇ ਤਾਂ ਡੈਫੀਨਿਟਲੀ ਇਹਦਾ ਵੀ ਡਿਵੋਰਸ ਹੋਇਆ ਹੋਣਾ। ਤੇ ਉਹਨਾਂ ਨੇ ਮੈਨੂੰ ਫੋਰਸਫੁਲੀ ਸੈਕਸ਼ੂਅਲੀ ਹਰਾਸਮੈਂਟ ਕੀਤੀ ਮੈਨੂੰ ਇਹ ਕਹਿ ਕੇ ਕਿ ਨਹੀਂ, ਤੂੰ ਮੇਰੀ ਵਾਈਫ ਹੈ, ਤੂੰ ਵਾਈਫ ਹੈ। ਤੇ ਉਹ ਬਲਾਤਕਾਰ ਹੀ ਹੁੰਦਾ। ਮੈਂ ਉਰੇ ਰਿਪੀਟ ਕਰ ਰਹੀ ਹਾਂ, ਮੇਰੇ ਕਾਫੀ ਉਰੇ ਬ੍ਰਦਰ, ਮੈਂ ਤੁਹਾਨੂੰ ਹੀ ਕਵਾਂਗੀ, ਬੈਠੇ ਹੋ ਤੁਸੀਂ ਸਾਰੇ ਮੇਰੇ ਭਰਾਵਾਂ ਵਰਗੇ ਹੋ, ਉਹਨੂੰ ਬਲਾਤਕਾਰ ਕਹਿੰਦੇ ਨੇ ਜ਼ਬਰਦਸਤੀ ਚੀਜ਼ ਨੂੰ। ਤੇ ਉਸ ਤੋਂ ਬਾਅਦ ਜਦੋਂ 1 ਸਾਲ ਹੋ ਗਿਆ ਸਾਨੂੰ ਇਸ ਚੀਜ਼ ਦੇ ਵਿੱਚ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਰਿਜ ਕਰ ਲਓ, ਮੇਰੇ ਪੇਰੈਂਟਸ ਵਾਰ-ਵਾਰ ਕਹਿ ਰਹੇ ਨੇ, ਤੁਸੀਂ ਮੈਨੂੰ ਕਿਹਾ ਸੀ ਨਹੀਂ ਮੈਂ ਮੈਰਿਜ ਕਰ ਲੂੰਗਾ 6 ਮਹੀਨੇ, 7 ਮਹੀਨੇ ਤੱਕ, ਸਾਲ ਤੱਕ। Then he said, ਉਦੋਂ ਉਹ ਕੈਨੇਡਾ ਬੈਠੇ ਹੋਏ ਸੀ, ਫੋਨ ਤੇ ਗੱਲ ਸਾਡੀ ਹੋਈ, ਉਹ ਕਹਿੰਦੇ ਤੂੰ ਆਪਣੀ ਫਰੈਂਡ ਸਰਕਲ ਦੇ ਵਿੱਚ ਮੇਰੀ ਬਦਨਾਮੀ ਕਰਤੀ, ਮੈਂ ਇੱਕ ਪੱਤਰਕਾਰ ਹਾਂ, ਸਾਰੇ ਮੈਨੂੰ ਪੁੱਛ ਰਹੇ ਤੂੰ ਕੁੜੀ ਨਾਲ ਮੈਰਿਜ ਕਰ ਰਿਹਾ, ਮੇਰੀ ਬਦਨਾਮੀ ਹੋ ਚੁੱਕੀ ਹੈ, ਮੈਂ ਨਹੀਂ ਕਰ ਸਕਦਾ, ਸੌਰੀ। ਉਹ ਇਸ ਚੀਜ਼ ਤੋਂ ਮੁੱਕਰ ਗਏ। ਉਹਨਾਂ ਨੂੰ ਮੈਂ ਫੋਨ ਤੇ ਉਸ ਟਾਈਮ ਸੇਮ ਚੀਜ਼ ਕਹੀ ਸੀ ਕਿ ਮੈਂ ਤੁਹਾਡੀ FIR ਕਰਾ ਦੇਣੀ ਹੈ, ਮੈਂ media ਅੱਗੇ ਚਲੇ ਜਾਣਾ ਹੈ। ਤਾਂ ਉਸ ਟਾਈਮ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ। ਜਦੋਂ ਉਹਨਾਂ ਨੇ ਇਹ ਗੱਲ ਕਹੀ, ਮੈਂ ਫਿਰ ਕਿਹਾ ਉਹਨਾਂ ਨੂੰ, ਨਹੀਂ, ਤੁਸੀਂ ਮੇਰੇ ਨਾਲ ਮੈਰਿਜ ਕਰਨੀ ਹੈ, ਮੈਂ ਤੁਹਾਡੀ complaint ਕਰ ਦੇਣੀ ਹੈ ਜਾ ਕੇ। Then he said, ਮੈਂ ਤੇਰਾ ਜੋ ਹੈ ਫਿਊਚਰ ਖਰਾਬ ਕਰ ਦੂੰਗਾ, ਨਾ ਮੈਂ ਤੇਰੀ ਮੈਰਿਜ ਹੋਣ ਦੇਣੀ ਹੈ। ਉਹਨਾਂ ਨੇ ਇਹ ਗੱਲ ਕਹੀ ਤੇ ਮੇਰੇ ਕੋਲ ਤੇਰੀਆਂ ਕੁਝ ਵੀਡੀਓਜ਼ ਤੇ ਕੁਝ ਫੋਟੋ ਨੇ, ਤੈਨੂੰ ਕੀ ਲੱਗਦਾ ਮੈਂ ਪਾਗਲ ਆ? ਮੈਂ ਦੁਨੀਆ 'ਚ ਆ ਰਹੀ ਹੈ, ਮੇਰੇ ਪਿੱਛੇ ਬਹੁਤ ਵੱਡੀ ਭੀੜ ਹੈ media ਦੀ, ਫੋਰਨ ਵਿੱਚ ਮੇਰੀ ਬਹੁਤ ਪੁੱਛ ਹੈ, ਸੋ ਤੂੰ ਜੇ ਕੁਝ ਕਰੇਂਗੀ ਨਾ ਤੇਰੀ ਮੈਂ ਲਾਈਫ ਸੈਟਲ ਹੋਣ ਦਊਂਗਾ ਤੇ ਨਾ ਹੀ ਮੈਂ ਤੇਰਾ ਅੱਗੇ ਕੋਈ ਫਿਊਚਰ ਸੈੱਟ ਹੋਣ ਦੇਣਾ। ਸੋ ਉਸ ਟਾਈਮ ਮੈਂ ਇਕੱਲੀ ਸੀ, ਮੇਰੀ ਬੇਟੀ ਵੀ ਸੀ ਇੱਕ। ਮੈंने ਇਹ ਤੈਅ ਕਰ ਲਿਆ ਕਿ ਮੈਂ ਹੁਣ ਨਹੀਂ ਚੁੱਪ ਰਵਾਂਗੀ। ਜਦੋਂ ਮੈਂ ਕਦੀ ਸੈੱਟ ਹੋ ਗਈ ਤਾਂ ਡੈਫੀਨਿਟਲੀ ਮੈਂ ਫਾਈਟ ਜ਼ਰੂਰ ਕਰਾਂਗੀ ਐਸੇ ਇਨਸਾਨ ਵਾਸਤੇ ਜਿਸਨੇ ਮੇਰੀ ਨਹੀਂ ਹੋਰ ਪਤਾ ਨਹੀਂ ਕਿੰਨੀ ਕੁੜੀਆਂ ਦੀ ਲਾਈਫ ਖਰਾਬ ਕੀਤੀ ਹੈ।